ਦੇਸ਼ਾਂ ਵਿਦੇਸ਼ਾਂ ਵਿੱਚ TV Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਮਨਧੀਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਇਸ ਖਾਸ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਅਹਿਮ ਚਰਚਾ ਆਪਾਂ ਅੱਜ ਕਰਨ ਜਾ ਰਹੇ ਹਾਂ। ਤੁਸੀਂ ਮੇਰੇ ਪਿੱਛੇ ਬੋਰਡ ਵੇਖ ਰਹੇ ਹੋ ਜਿਸ ਦੇ ਉੱਤੇ ਲਿਖਿਆ ਹੈ ਗਿੱਦੜਬਾਹਾ। ਅਗਰ ਗਿੱਦੜਬਾਹਾ ਦੀ ਗੱਲ ਕਰੀਏ ਤਾਂ ਕਈ ਨਾਮੀ ਚਿਹਰੇ ਜਿਹੜੇ ਆ ਉਹ ਅੱਖਾਂ ਮੂਹਰੇ ਘੁੰਮਣ ਲੱਗ ਜਾਂਦੇ ਨੇ। ਉਹ ਨਾਮੀ ਕਲਾਕਾਰ, ਉਹ ਨਾਮੀ ਚਿਹਰੇ, ਉਹਨਾਂ ਵਿੱਚੋਂ ਇੱਕ ਸ਼ਖਸ ਹੈ Gurdas Maan ਸਾਹਿਬ। ਅਗਰ ਆਪਾਂ Gurdas Maan ਸਾਹਿਬ ਦੀ ਗੱਲ ਕਰਦੇ ਹਾਂ ਤਾਂ ਬੜੇ ਲੰਮੇ ਅਰਸੇ ਤੋਂ ਉਹ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਆ ਰਹੇ ਨੇ। ਇਹ ਗੱਲ ਕਹਿਣੀ ਅਤਕਥਨੀ ਨਹੀਂ ਹੋਵੇਗੀ ਕਿ ਅਜਿਹਾ ਕੋਈ ਵੀ ਮੁਲਕ ਦੁਨੀਆ ਦੇ ਵਿੱਚ ਨਹੀਂ ਰਿਹਾ ਜਿੱਥੇ ਕਿ ਪੰਜਾਬੀ ਵਸਦੇ ਹੋਣ ਤੇ ਜਿੱਥੇ Gurdas Maan ਸਾਹਿਬ ਨੇ ਜਾ ਕੇ ਆਪਣੇ ਗੀਤਾਂ ਦਾ ਜ਼ੋਹਰ ਜੋ ਹੈ ਉਹ ਨਾ ਦਿਖਾਇਆ ਹੋਵੇ। ਕਈ ਮੁਲਕਾਂ ਨੇ, ਕਈ ਸੰਸਥਾਵਾਂ ਨੇ ਉਹਨਾਂ ਨੂੰ ਆਪਣੇ ਆਪਣੇ ਤਰੀਕੇ ਦੇ ਨਾਲ ਉਹਨਾਂ ਦਾ ਮਾਣ ਸਨਮਾਨ ਕੀਤਾ, ਉਹਨਾਂ ਨੂੰ ਅਵਾਰਡ ਜਿਹੜੇ ਹੈ ਉਹ ਭੇਂਟ ਕੀਤੇ ਗਏ ਤੇ ਅੱਜ ਪਾਕਿਸਤਾਨ ਵੱਲੋਂ ਵੀ ਉਹਨਾਂ ਨੂੰ ਵਾਰਿਸ ਸ਼ਾਹ ਇੰਟਰਨੈਸ਼ਨਲ ਅਵਾਰਡ ਨਾਲ ਜੋ ਹੈ ਸਨਮਾਨਿਤ ਕੀਤਾ ਜਾ ਰਿਹਾ। ਅੱਜ ਇਸ ਪ੍ਰੋਗਰਾਮ ਦੇ ਵਿੱਚ ਆਪਾਂ Gurdas Maan ਸਾਹਿਬ ਦੇ ਗੀਤਾਂ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ ਅਤੇ ਜਿਸ ਢੰਗ ਦੇ ਨਾਲ ਉਹ ਲੰਮੇ ਅਰਸੇ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਨੇ, ਤਮਾਮ ਚੀਜ਼ਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਗਿੱਦੜਬਾਹਾ ਦੇ ਸਥਾਨਕ ਲੋਕਾਂ ਤੋਂ ਆਪਾਂ ਜਾਣਾਂਗੇ ਕਿ ਉਹ Gurdas Maan ਸਾਹਿਬ ਦੇ ਨਾਲ ਕਿਹੋ ਜਿਹਾ ਸੰਬੰਧ ਰੱਖਦੇ ਨੇ ਤੇ Gurdas Maan ਸਾਹਿਬ ਉਹਨਾਂ ਦੇ ਨਾਲ ਕਿਹੋ ਜਿਹਾ ਸੰਬੰਧ ਰੱਖਦੇ ਨੇ ਤੇ ਅੱਜ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਨੇ ਉਹਨਾਂ ਨੂੰ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਤੇ ਉਸ ਚੀਜ਼ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਤੁਸੀਂ ਅੱਜ ਇਸ ਪ੍ਰੋਗਰਾਮ ਦੇ ਨਾਲ ਜੁੜੇ ਰਹਿਣਾ ਕਿਉਂਕਿ ਬੜਾ ਦਿਲਚਸਪ ਇਹ ਪ੍ਰੋਗਰਾਮ ਹੋਣ ਜਾ ਰਿਹਾ ਹੈ। ਜਿੰਨੇ ਲੋਕ ਜਿਹੜੇ Gurdas Maan ਸਾਹਿਬ ਨੂੰ ਪਸੰਦ ਕਰਦੇ ਨੇ, ਉਹਨਾਂ ਦੇ ਫੈਨ ਨੇ, I think ਇਹ ਪ੍ਰੋਗਰਾਮ ਉਹਨਾਂ ਦੇ ਲਈ ਬਹੁਤ ਲਾਹੇਵੰਦ ਹੋਣ ਵਾਲਾ ਹੈ। ਸੋ ਕਿਤੇ ਨਾ ਜਾਣਾ, ਆਪਾਂ ਇਸੇ ਪ੍ਰੋਗਰਾਮ ਦੇ ਵਿੱਚ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ।
ਪਿਆਰੇ ਸਰੋਤਿਓ, ਪਿੰਦਰ ਮਾਨ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਗੱਲ ਕਰ ਰਹੇ ਹਾਂ ਅਸੀਂ Gurdas Maan ਬਾਰੇ, ਜੋ ਸਾਡਾ ਜਵਾਕ ਹੈ। ਜਵਾਕ ਮੈਂ ਇਸ ਲਈ ਵਰਤ ਰਿਹਾ ਕਿ ਮੇਰੀ ਦਾੜ੍ਹੀ ਅਜੇ ਵੀ ਚਿੱਟੀ ਹੈ ਤੇ ਬਾਈ ਗੁਰਦਾਸ ਦੀ ਅਜੇ ਵੀ ਓਰੀਜਨਲ ਹੀ ਲੱਗਦੀ ਹੈ।
ਸਾਨੂੰ ਬਹੁਤ ਮਾਣ ਆ Gurdas Maan ਤੇ। ਬਾਕੀ ਉਹਨੂੰ ਅਵਾਰਡ ਦੇ ਰਹੇ ਆ, ਵਾਰਿਸ ਸ਼ਾਹ ਅਵਾਰਡ। ਉਹ ਜਿਹੜਾ ਅਵਾਰਡ ਆ, ਬਹੁਤ ਵੱਡੀ ਗੱਲ ਹੈ। ਉਹ ਅਵਾਰਡ ਦਾ ਹੀ ਸਨਮਾਨ ਹੈ। ਅਵਾਰਡ ਹੋਰ ਵੀ ਉੱਚਾ ਹੋ ਰਿਹਾ ਉਹ। ਬਾਕੀ ਜੋ ਵੀ ਹੈ, ਗੀਤ ਬਾਈ ਦੇ ਸ਼ੁਰੂ ਤੋਂ ਲੈ ਕੇ, ਮਾਮਲਾ ਗੜਬੜ ਤੋਂ ਲੈ ਕੇ ਅੱਜ ਤੱਕ ਅਸੀਂ ਇਕੱਠੇ ਰਹਿ ਕੇ ਵੀ, ਤੁਰੇ ਫਿਰਦੇ ਵੀ ਗਾਉਂਦੇ ਰਹੇ ਹਾਂ। ਵੱਡੇ ਪਿੜਾਂ 'ਚ ਸਾਨੂੰ ਕਬੱਡੀ ਵੀ ਖਿਡਾਉਂਦਾ ਰਿਹਾ, ਗੋਲੀਆਂ ਟੋਫੀਆਂ ਵੀ ਦਿੰਦਾ ਰਿਹਾ। ਰੱਖ ਲਓ ਵੀ 45, ਮੇਰੀ ਉਮਰ ਦੇ ਹਿਸਾਬ ਨਾਲ 45 ਸਾਲ ਪਹਿਲਾਂ ਅਸੀਂ ਇਕੱਠੇ ਹੀ ਰਹਿੰਦੇ ਰਹੇ ਹਾਂ। ਹੋਰ ਬਸ ਠੀਕ ਹੈ ਜੀ। ਬਾਕੀ ਇਹਦੇ ਜਿਹੜੇ ਗੀਤ ਹੈ, ਉਦੋਂ ਸਟਾਰਟਿੰਗ 'ਚ ਆਏ ਸੀ, ਕਾਹਦੀ ਤੂੰ ਤੂੰ ਮੈਂ ਮੈਂ ਲਾਈ ਹੈ, ਉਹ ਗੀਤ ਤਾਂ ਸ਼ਾਇਦ ਲੋਕਾਂ ਨੇ ਬਹੁਤ ਘੱਟ ਸੁਣੇ ਹੋਣਗੇ। ਤੇਰਾ ਲਾਰਾ ਵੇ ਸ਼ਰਾਬੀਆਂ ਦੀ ਗੱਪ ਵਰਗਾ। ਬਾਕੀ ਉਹ ਤੋਂ ਬਾਅਦ ਆਏ ਆ ਮਾਮਲਾ ਗੜਬੜ, LP record, ਉਹ ਤਾਂ ਫਿਰ ਸੁਪਰ ਡੁਪਰ ਹਿੱਟ ਹੀ ਸੀਗਾ। ਤੇ ਬਸ ਇਹ ਤਾਂ ਬਾਬਾ ਬੋਹੜ ਹੈ ਜੀ Gurdas Maan, ਇਹਦਾ ਤਾਂ ਕਿਸੇ ਨਾਲ ਉਹ ਤੁਲਨਾ ਅਸੀਂ ਕਰ ਹੀ ਨਹੀਂ ਸਕਦੇ ਜੀ। ਬਾਕੀ ਜਿਹੜੇ ਆਹ ਰੌਲਾ ਪਾ ਰਹੇ ਆ ਗੁਰਦਾਸ ਬਾਰੇ, ਉਦੋਂ ਨਿੰਦਿਆ ਕੀਤੀ ਹੈ, ਉਹਨਾਂ ਗੱਲਾਂ 'ਚ ਕੋਈ ਤੰਤ ਨਹੀਂਗਾ। ਤੇ ਜਿਹੜਾ ਸੱਚ ਹੈ, ਉਹ ਤਾਂ ਕਮਲ ਦੇ ਫੁੱਲ ਵਾਂਗੂ ਖਿੜਿਆ ਹੀ ਰਹਿੰਦਾ।
ਮੈਂ ਅੱਜ ਸਾਰੇ ਹੀ ਪੰਜਾਬ ਨਿਵਾਸੀਆਂ ਨੂੰ ਔਰ ਖਾਸ ਕਰਕੇ ਸਾਰੇ ਹਿੰਦੁਸਤਾਨ ਨਿਵਾਸੀਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣਾ। ਔਰ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜਨਾਬ Gurdas Maan ਜੀ ਬਾਰੇ। ਮੇਰੇ ਛੋਟੇ ਵੀਰ ਮਨਤੀਰ ਜੀ ਨੇ ਇੱਕ ਉਪਰਾਲਾ ਕੀਤਾ ਹੈ ਕਿ ਇੱਕ ਮਾਨ ਸਾਹਿਬ ਤੇ ਡਾਕੂਮੈਂਟਰੀ ਤਿਆਰ ਕਰ ਰਹੇ ਆ ਉਹ। ਤਾਂ ਮੈਂ ਅੱਜ ਉਸ ਜਗ੍ਹਾ ਤੇ ਖੜਾ ਜਿੱਥੇ ਗਿੱਦੜਬਾਹਾ ਸ਼ਹਿਰ ਦੇ ਵਿੱਚ ਅਸੀਂ ਉਹ ਪਿੰਡ ਦਾ ਏਰੀਆ ਜਿੱਥੇ Gurdas Maan ਜੀ ਇਹਨਾਂ ਗਲੀਆਂ ਦੇ ਵਿੱਚ ਖੇਡ ਕੇ ਵੱਡੇ ਹੋਏ ਆ। ਔਰ ਜੇ ਮੈਂ ਖੇਡ ਦੀ ਗੱਲ ਕਰਾਂ ਤਾਂ ਮੈਂ ਉਹ ਸੁਭਾਗਾ ਪੁਰਸ਼ ਹਾਂ ਜਿਨ੍ਹਾਂ ਨੇ Gurdas Maan ਜੀ ਦੇ ਨਾਲ ਜਿਮਨਾਸਟਿਕ ਜਿਹੜੀ ਹੈ ਖੇਡਣ ਦੇ ਵਿੱਚ ਬੜਾ ਲੰਮਾ ਸਮਾਂ ਅਸੀਂ ਇਕੱਠੇ ਰਹੇ ਆ। ਸਾਡੇ ਸਰਕਾਰੀ ਹਾਈ ਸਕੂਲ ਗਿੱਦੜਬਾਹਾ ਵਿਖੇ ਜਿਮਨਾਸਟਿਕ ਦਾ ਗਰਾਊਂਡ ਹੁੰਦਾ ਸੀ, ਜਿੱਥੇ Gurdas Maan ਜੀ ਜਿੱਥੇ ਆਪ ਜਿਮਨਾਸਟਿਕ ਖੇਡਦੇ ਸੀ, ਨਾਲ ਜਿਹੜੀ ਬੱਚਿਆਂ ਨੂੰ ਸਿਖਾਉਂਦੇ ਵੀ ਸੀ ਉਹ ਜਿਮਨਾਸਟਿਕ। ਤੋਂ ਬੜਾ ਲੰਮਾ ਸਮਾਂ ਉਹਨਾਂ ਦੇ ਨਾਲ ਬਤੀਤ ਕਰਨ ਨੂੰ ਮਿਲਿਆ ਔਰ ਉਹਨਾਂ ਦੀ ਜ਼ਿੰਦਗੀ ਬਾਰੇ ਜਾਣਨ ਨੂੰ ਮਿਲਿਆ ਜਿੰਨਾ ਕੁ ਕਿ ਬਹੁਤ ਅੱਛੇ ਇਨਸਾਨ ਸੀ। ਸ਼ੁਰੂ ਤੋਂ ਹੀ ਉਹਨਾਂ ਦੀ ਬਿਰਤੀ ਹੈ ਜਿਹੜੀ ਉਹ ਇੱਕ ਫਕੀਰਾਂ ਵਾਲੀ ਬਿਰਤੀ ਸੀ।
ਜਿੱਥੇ ਸਾਨੂੰ ਬੜਾ ਕੁਝ ਸਿਖਾਉਂਦੇ ਸੀ, ਉੱਥੇ ਨਾਲ ਗਾਈਡ ਵੀ ਬਹੁਤ ਕੁਝ ਕਰਦੇ ਸੀ। ਤਾਂ ਅੱਜ ਜਿਹੜੀ ਇਹ ਫਿਲਮ, ਜਿਹੜੀ ਡਾਕੂਮੈਂਟਰੀ ਜਿਹੜੀ ਬਣ ਰਹੀ ਹੈ, ਉਹ Gurdas Maan ਜੀ ਤੇ ਬਣਨੀ ਬਹੁਤ ਚਿਰ ਪਹਿਲਾਂ ਬਣ ਜਾਣੀ ਚਾਹੀਦੀ ਸੀ। ਅੱਜ ਇਹ ਮੌਕਾ ਮਿਲਿਆ ਕਿ ਪਾਕਿਸਤਾਨ ਸਰਕਾਰ ਨੇ ਇੱਕ ਫੈਸਲਾ ਕੀਤਾ ਕਿ ਉਹਨਾਂ ਨੂੰ ਵਾਰਿਸ ਸ਼ਾਹ ਅਵਾਰਡ ਦੇ ਨਾਲ ਸਨਮਾਨਿਤ ਕਰਨਾ ਹੈ। ਸੋ ਉਸੇ ਸਬੰਧ ਦੇ ਵਿੱਚ ਅੱਜ ਇੱਥੇ ਇਹ ਵੀਰ ਸਾਡੇ ਕੋਲੇ ਆਏ ਨੇ ਔਰ ਮੈਂ ਉਹਨਾਂ ਕੋਲੋਂ ਜਿੱਥੇ ਜਿਮਨਾਸਟਿਕ ਸਿੱਖੀ ਆ, ਉੱਥੇ ਨਾਲ ਭੰਗੜਾ ਵੀ ਉਹਨਾਂ ਦੇ ਕੋਲੋਂ ਅਸੀਂ ਸਿੱਖਦੇ ਰਹੇ ਹਾਂ ਔਰ ਬੜਾ ਲੰਮਾ ਸਮਾਂ ਉਹਨਾਂ ਦੇ ਨਾਲ ਬਤੀਤ ਕਰਨ ਨੂੰ ਮਿਲਿਆ। ਸੋ ਮੈਂ ਵਧਾਈ ਦਿੰਦਾ ਇਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਅੱਜ ਇਹ ਉਪਰਾਲਾ ਕੀਤਾ ਉਸ ਸ਼ਖਸੀਅਤ ਬਾਰੇ ਦੱਸਣ ਦਾ। ਇੱਕ ਮੈਂ ਹੋਰ ਇੱਥੇ ਗੱਲ ਛੋਟੀ ਜਿਹੀ ਮੈਂਸ਼ਨ ਕਰੂੰਗਾ ਕਿ ਦੇਖੋ, ਪੰਜਾਬੀ ਦੇ ਗੀਤ ਜਿਹੜੇ ਪਹਿਲਾਂ ਲੋਕ ਗਾਉਂਦੇ ਸੀ, ਦਗਾਣੇ ਗਾਉਂਦੇ ਸੀ, ਉਹਨਾਂ ਦੇ ਵਿੱਚ ਬੜਾ ਵੱਡਾ ਲੱਚਰਪੁਣਾ ਹੁੰਦਾ ਸੀ। ਤਾਂ Gurdas Maan ਜੀ ਦੀ ਇਹ ਦੇਣ ਹੈ ਸਾਨੂੰ ਕਿ Gurdas Maan ਜੀ ਨੇ ਪੰਜਾਬੀ ਗਾਣੇ ਲੋਕਾਂ ਨੂੰ ਘਰਾਂ ਦੇ ਵਿੱਚ ਸੁਣਨ ਲਾਇਆ। ਸੋ ਬਹੁਤ ਵੱਡਾ ਜਿੱਥੇ ਉਹਨਾਂ ਨੇ ਇਹ ਉਪਰਾਲਾ ਕੀਤਾ, ਬਹੁਤ ਲੋਕਾਂ ਨੇ ਉਸ ਤੋਂ ਬਾਅਦ ਇਸ ਦੇ ਵਿੱਚ ਯੋਗਦਾਨ ਪਾਇਆ, ਪਰ ਇਹ ਸਿਹਰਾ Gurdas Maan ਜੀ ਦੇ ਨਾਂ ਨੂੰ ਜਾਂਦਾ ਕਿ ਉਹਨਾਂ ਨੇ ਲੋਕਾਂ ਨੂੰ ਪੰਜਾਬੀ ਗੀਤ ਸੁਣਨ ਵਾਸਤੇ ਜਿਹੜਾ ਉਹ ਪ੍ਰੇਰਿਤ ਕੀਤਾ। ਬਹੁਤ ਅੱਛੀ ਕਲਮ ਉਹਨਾਂ ਦੀ ਸੀ, ਲਿਖਾਰੀ ਸੀ ਬਹੁਤ ਵਧੀਆ, ਬੜਾ ਵਧੀਆ ਲਿਖਿਆ ਉਹਨਾਂ ਨੇ, ਜਿਸ ਕਰਕੇ ਲੋਕ ਉਹਨਾਂ ਨੂੰ ਸੁਣਦੇ ਸੀ। ਆਮ ਤੌਰ ਤੇ ਕਲਾਕਾਰਾਂ ਦੀਆਂ ਜਿਹੜੀਆਂ ਰੀਲਾਂ ਉਹ ਇੱਕ ਦੋ ਵਾਰ ਸੁਣਨ ਤੋਂ ਬਾਅਦ ਉਹ ਮਨੋਂ ਲਹਿ ਜਾਂਦੀਆਂ, ਪਰ Gurdas Maan ਜੀ ਦੇ ਜਿਹੜੇ ਗਾਣੇ ਆਉਂਦੇ ਸੀ ਉਹ ਜਿੰਨਾ ਸੁਣੀ ਜਾਂਦੇ ਸੀ ਓਨਾ ਵਧੀਆ ਲੱਗਦੇ ਸੀ, ਓਨਾ ਹੀ ਸੁਣਨ ਨੂੰ ਜੀ ਕਰਦਾ ਸੀ। ਸੋ ਜਿੱਥੇ ਉਹਨਾਂ ਨੇ ਆਪਣਾ ਨਾਂ ਰੌਸ਼ਨ ਕੀਤਾ ਗਿੱਦੜਬਾਹੇ ਦਾ, ਪੂਰੀ ਦੁਨੀਆ ਦੇ ਵਿੱਚ ਉਹਨਾਂ ਨੇ ਨਾਂ ਰੌਸ਼ਨ ਕੀਤਾ। ਸੋ ਮੈਂ ਮਾਨ ਸਾਹਿਬ ਨੂੰ ਇਸ ਗੱਲ ਦੀ ਵਧਾਈ ਦੇਵਾਂਗਾ ਕਿ ਉਹਨਾਂ ਨੂੰ ਪਾਕਿਸਤਾਨ ਸਰਕਾਰ ਨੇ ਵਾਰਿਸ ਸ਼ਾਹ ਅਵਾਰਡ ਦੇਣ ਵਾਸਤੇ ਜਿਹੜਾ ਉਹ ਚੁਣਿਆ।
ਸਭ ਤੋਂ ਪਹਿਲਾਂ ਤਾਂ ਜੀ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੜੇ ਖੁਸ਼ਨਸੀਬ ਸਮਝਦੇ ਹਾਂ ਕਿ ਸਾਡੇ ਗਿੱਦੜਬਾਹਾ ਧਰਤੀ ਦੇ ਜੰਮਪਲ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਨ ਸਿੰਗਰ Gurdas Maan ਜੀ ਨੂੰ, ਜੋ ਭਾਸ਼ਾ ਨੂੰ ਜਿਨ੍ਹਾਂ ਨੇ ਜਿਉਂਦਾ ਰੱਖਿਆ, ਪੰਜਾਬੀ ਭਾਸ਼ਾ ਮਾਂ ਬੋਲੀ ਦੀ ਸੇਵਾ ਕਰਦਿਆਂ ਉਹਨਾਂ ਨੂੰ ਜੋ ਦੋ ਦੇਸ਼ਾਂ ਨੂੰ ਮਿਲਾਉਣ ਦਾ ਸੁਨੇਹਾ ਅਕਸਰ ਉਹ ਗੀਤਾਂ 'ਚ ਦਿੰਦੇ ਸੀ, ਉਸ ਚੀਜ਼ ਨੂੰ ਫੁੱਲ ਚੜ੍ਹਾਉਂਦਿਆਂ ਹੋਇਆਂ ਪਾਕਿਸਤਾਨ ਦੀ ਸਰਕਾਰ ਨੇ, ਉੱਥੋਂ ਦੇ ਪੰਜਾਬੀ ਵਿਭਾਗ ਨੇ ਜੋ ਉਹਨਾਂ ਨੂੰ ਵਾਰਿਸ ਸ਼ਾਹ ਅਵਾਰਡ ਦੇਣ ਦਾ ਐਲਾਨ ਕੀਤਾ, ਅਸੀਂ ਉਸ ਦੇ ਲਈ ਜਿੱਥੇ ਵਧਾਈ ਦਿੰਦੇ ਹਾਂ, ਉੱਥੇ ਧੰਨਵਾਦ ਕਰਦੇ ਹਾਂ ਪਾਕਿਸਤਾਨ ਦੀ ਸਰਕਾਰ ਦਾ ਕਿ ਉਹਨਾਂ ਨੇ ਇਹੋ ਜਿਹਾ ਮਾਣ ਬਖਸ਼ਿਆ ਔਰ Gurdas Maan ਜੀ ਨੂੰ ਵਾਕਈ ਜੋ ਸਾਡੇ ਪੰਜਾਬ ਦਾ ਮਾਣ ਨੇ, ਉਹਨਾਂ ਦਾ ਮਾਣ ਵਧਾਇਆ। ਇਸ ਗੱਲ ਦਾ ਬਹੁਤ ਮਾਣ ਮਹਿਸੂਸ ਕਰਦੇ ਹਾਂ। ਔਰ ਜੇ ਉਹਨਾਂ ਦੀ ਗਾਇਕੀ ਦੀ ਗੱਲ ਕਰੀਏ ਤਾਂ ਭਾਵੇਂ ਅੱਜ ਦੀ ਘੜੀ ਬਹੁਤ ਸਾਰੇ ਸਿੰਗਰ ਇਹ ਗੱਲ ਕਹਿ ਦਿੰਦੇ ਅਕਸਰ ਹੀ ਕਿ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ, ਪਰ ਜੋ Gurdas Maan ਜੀ ਨੇ ਪੰਜਾਬੀ ਜ਼ਬਾਨੇ ਨੀ ਰਕਾਨੇ ਮੇਰੇ ਦੇਸ਼ ਦੀ ਤੋਂ ਗਾ ਕੇ ਤੇ ਪੰਜਾਬੀ ਭਾਸ਼ਾ ਨੂੰ ਹਰ ਕੋਨੇ-ਕੋਨੇ 'ਚ ਪਹੁੰਚਾਉਣ ਦੇ ਲਈ ਆਪਣਾ ਯੋਗਦਾਨ ਪਾਇਆ, ਉਸ ਦੇ ਲਈ ਜਿੱਥੇ ਉਹਨਾਂ ਦੇ ਧੰਨਵਾਦੀ ਹਾਂ, ਉੱਥੇ ਨਾਲ ਹੀ ਉਹਨਾਂ ਵੀਰਾਂ ਸੱਜਣਾਂ ਨੂੰ ਵੀ ਇਹ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਕਿ ਕਈ ਵਾਰ ਕੰਮ ਕਰਦਿਆਂ ਦੌਰਾਨ ਕਿਸੇ ਇਨਸਾਨ ਤੋਂ ਜੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਅਸੀਂ ਉਹਦੇ ਚੰਗਿਆਈ ਨੂੰ ਨਹੀਂ ਮਿਟਾਉਣਾ ਚਾਹੀਦਾ, ਭਾਵੇਂ ਕਿਸੇ ਤਰ੍ਹਾਂ ਦੀ ਵੀ ਕੋਈ ਗਲਤੀ ਹੋ ਜੇ। ਤਾਂ Gurdas Maan ਜੀ ਨੂੰ ਪਿੱਛੇ ਜੇ ਕੁਝ ਗੱਲਾਂ ਨੂੰ ਲੈ ਕੇ ਟਰੋਲ ਵੀ ਕੀਤਾ ਗਿਆ, ਪੰਜਾਬੀ ਭਾਸ਼ਾ ਦੀਆਂ ਕਈ ਗੱਲਾਂ ਨੂੰ ਲੈ ਕੇ ਉਹਨਾਂ ਦੇ ਭਾਵੇਂ ਕਈ ਗਲਤ ਅਨਸਰਾਂ ਨੇ ਵੀ ਉਹਦੇ ਮਤਲਬ ਗਲਤ ਕੱਢ ਕੇ ਉਹਨਾਂ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਪੰਜਾਬੀ ਜ਼ਬਾਨ ਦੀ ਸੇਵਾ ਕਰਦਾ ਅੱਜ ਜੋ ਉਹਨਾਂ ਨੂੰ ਮਾਣ ਮਿਲਿਆ, ਇਹ ਅਸੀਂ ਸਮਝਦੇ ਹਾਂ ਕਿ ਵਾਕਈ ਉਹਨਾਂ ਨੇ ਪੰਜਾਬੀ ਭਾਸ਼ਾ ਦੇ ਜੋ ਸੇਵਾ ਕੀਤੀ, ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ, ਤੇ ਅੱਜ ਉਹਨਾਂ ਨੂੰ ਐਡਾ ਵੱਡਾ ਇਹ ਮਾਣ ਸਤਿਕਾਰ ਮਿਲ ਰਿਹਾ। ਅਸੀਂ ਬਹੁਤ ਧੰਨਵਾਦੀ ਹਾਂ ਔਰ ਬਹੁਤ ਬਹੁਤ ਵਧਾਈ ਦੋਨੇ ਦੇਸ਼ਾਂ ਨੂੰ, ਪੰਜਾਬ ਨੂੰ, ਅਤੇ ਉਹ ਵੀ ਸਾਡਾ ਪੰਜਾਬ, ਉਸ ਪੰਜਾਬ ਨੂੰ ਵੀ, ਤੇ ਖਾਸ ਕਰਕੇ Gurdas Maan ਜੀ ਨੂੰ। ਤੇ ਗਿੱਦੜਬਾਹਾ ਆਪਣੇ ਆਪ ਨੂੰ ਅੱਜ ਫੇਰ, ਜਿੱਥੇ ਪਹਿਲਾਂ ਇੰਨਾ ਮਾਣ ਮਹਿਸੂਸ ਕਰਦਾ, ਅੱਜ ਫੇਰ ਗਿੱਦੜਬਾਹਾ ਆਪਣੇ ਆਪ ਨੂੰ ਸਨਮਾਨਿਤ ਮਹਿਸੂਸ ਕਰਦਾ ਕਿ ਸਾਡੇ ਗਿੱਦੜਬਾਹਾ ਦੇ ਜੰਪਲ Gurdas Maan ਜੀ ਨੂੰ ਐਡਾ ਵੱਡਾ ਅਵਾਰਡ ਮਿਲਣ, ਇਹਦੇ ਨਾਲ ਨਵਾਜੇ ਜਾ ਰਹੇ ਹੈ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੀ।
ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਸਤਿਕਾਰਯੋਗ Gurdas Maan ਜੀ ਜਿਨ੍ਹਾਂ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਨ੍ਹਾਂ ਨੂੰ ਇੰਟਰਨੈਸ਼ਨਲ ਵਾਰਿਸ ਸ਼ਾਹ ਅਵਾਰਡ ਨਾਲ ਨਵਾਜਿਆ ਜਾਣਾ ਹੈ, ਅਨਾਉਂਸ ਹੋਇਆ। ਇਹ ਸਾਡੇ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਹੈ। ਬਾਈ ਗੁਰਦਾਸ ਹਮੇਸ਼ਾ ਹੀ ਚੜ੍ਹਦੀਆਂ ਕਲਾਂ 'ਚ ਰਹਿਣ। ਅਸੀਂ ਉਹਨਾਂ ਦੇ ਰੱਬ ਅੱਗੇ ਹੀ ਅਰਦਾਸਾਂ ਕਰਦੇ ਹਾਂ ਵੀ ਉਹਨਾਂ ਨੂੰ ਹਮੇਸ਼ਾ ਮਾਲਕ ਤੰਦਰੁਸਤੀਆਂ ਬਖਸ਼ੇ। ਉਹਨਾਂ ਦੇ ਬਾਰੇ ਬਹੁਤਾ ਕੁਛ ਨਾ ਕਹਿੰਦਾ ਹੋਇਆ, ਜਦੋਂ ਵੀ ਉਹਨਾਂ ਨਾਲ ਮਿਲਦੇ ਹਾਂ ਜਾਂ ਛੋਟੇ ਬੱਚੇ ਉਹਨਾਂ ਨੂੰ ਮਿਲਦੇ ਆ, ਤਾਂ ਉਹ ਉਹਨਾਂ ਦਾ ਮਾਣ ਸਤਿਕਾਰ ਉਹਨਾਂ ਦੇ ਪੈਰਾਂ ਨੂੰ ਹੱਥ ਲਾ ਕੇ ਕਰਦੇ ਆ। ਮੈਂ ਬਹੁਤ ਵਾਰੀ ਦੇਖਿਆ, ਅੱਖੀਂ ਵੇਖਿਆ ਵੀ ਉਹਨਾਂ ਨੂੰ ਕੁਛ ਨਾ ਕੁਛ ਉਹਨਾਂ ਨੇ ਦੇਣਾ, ਉਹਨਾਂ ਦੇ ਪੈਰਾਂ ਨੂੰ ਹੱਥ ਲਾਉਣਾ, ਐਡਾ ਵੱਡਾ ਰੁਤਬਾ ਉਹਨਾਂ ਨੂੰ ਦੇਣਾ ਬੱਚਿਆਂ ਨੂੰ, ਇਹ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ। Gurdas Maan ਜੀ ਹਮੇਸ਼ਾ ਹੀ ਆਪਣੀ ਗਾਇਕੀ ਵਿੱਚ ਸਾਰਿਆਂ ਨੂੰ ਜੋੜਨ ਦੀ ਗੱਲ ਕਰਦੇ ਆ। ਕਦੇ ਵੀ ਉਹਨਾਂ ਨੇ ਕਿਸੇ ਨੂੰ ਮਾੜਾ ਨਹੀਂ ਕਿਹਾ, ਕਿਉਂਕਿ ਪੰਜਾਬੀ ਭਾਸ਼ਾ ਨੂੰ ਉੱਚਾ ਚੁੱਕਣ ਵਾਲੇ ਮੁਲਕਾਂ ਵਰਲਡ ਦੇ ਵਿੱਚ ਉਹਨਾਂ ਨੇ ਪੰਜਾਬੀ ਭਾਸ਼ਾ ਦਾ ਨਾਮ ਉੱਚਾ ਕੀਤਾ। ਇੱਕ Gurdas Maan ਹੀ ਹੈ ਜਿਨ੍ਹਾਂ ਨੇ ਹਮੇਸ਼ਾ ਗਿੱਦੜਬਾਹਾ ਜਦ ਵੀ ਉਹ ਆਉਂਦੇ ਆ, ਹਰ ਇੱਕ ਬੱਚੇ ਨੂੰ, ਹਰ ਇੱਕ ਵੱਡੇ ਬਜ਼ੁਰਗ ਨੂੰ ਮਿਲਦੇ ਆ। ਉਹਨਾਂ ਨੇ ਜਦੋਂ ਵੀ ਘਰ ਆਉਣਾ, ਉਹਨਾਂ ਦੇ ਘਰ ਵਿੱਚ 400-500 ਦੇ ਕਰੀਬ ਮਿਲਣ ਵਾਲੇ ਆਉਂਦੇ ਆ। ਕਦੇ ਵੀ ਕਿਸੇ ਨੂੰ ਇਹ ਨਹੀਂ ਮਨ੍ਹਾ ਕੀਤਾ ਵੀ ਤੂੰ ਕਿੱਥੇ ਬਹਿ ਗਿਆ, ਤੂੰ ਇੱਥੇ ਕਿਉਂ ਬੈਠ ਗਿਆ। ਹਮੇਸ਼ਾ ਹਰ ਇੱਕ ਦਾ ਮਾਣ ਸਤਿਕਾਰ ਕਰਦੇ ਆ। ਅਸੀਂ ਤਾਂ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਨੂੰ ਐਡਾ ਵੱਡਾ ਮਾਣ ਸਤਿਕਾਰ ਮਿਲ ਰਿਹਾ, ਔਰ ਉਹ ਮਾਣ ਸਤਿਕਾਰ ਉਹਨਾਂ ਦਾ ਨਹੀਂ, ਸਾਰੇ ਮੁਲਕ ਦਾ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gurdas Maan ਸਾਹਿਬ ਦੇ ਲਈ ਅੱਜ ਜੋ ਅਸੀਂ ਵਿਸ਼ੇਸ਼ ਜੋ ਪੇਸ਼ਕਸ਼ ਅਸੀਂ ਤੁਹਾਡੇ ਰੂਬਰੂ ਕਰ ਰਹੇ ਹਾਂ, ਇਸ ਦੇ ਅੰਤਿਮ ਪੜਾਅ ਵੱਲ ਅਸੀਂ ਵਧ ਰਹੇ ਹਾਂ। ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਜਿੱਥੇ ਅਸੀਂ Gidderbaha ਦੇ ਸ਼ਹਿਰ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ, Gurdas Maan ਸਾਹਿਬ ਬਾਰੇ ਅਸੀਂ ਕੁਝ ਜਾਣਕਾਰੀ ਹਾਸਲ ਕੀਤੀ ਹੈ। ਉੱਥੇ ਹੀ ਅਸੀਂ ਹੁਣ ਜਿਸ ਘਰ ਦੇ ਵਿੱਚ ਪਹੁੰਚੇ ਹਾਂ, ਇਹ ਘਰ Gurdas Maan ਸਾਹਿਬ ਦੇ ਬੜੇ ਹੀ ਨਜ਼ਦੀਕੀ ਰਿਸ਼ਤੇਦਾਰ, ਉਹਨਾਂ ਦੇ ਚਚੇਰੇ ਭਰਾ ਨੇ ਐਡਵੋਕੇਟ ਗੁਰਮੀਤ ਮਾਨ, ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਪਹੁੰਚ ਕੇ ਉਹਨਾਂ ਦੇ ਨਾਲ ਗੱਲਬਾਤ ਕਰਾਂ, ਕਿਉਂਕਿ ਬਹੁਤ ਲੰਮਾ ਸਮਾਂ ਹੈਗਾ, ਬਚਪਨ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਲੰਮਾ ਸਮਾਂ ਉਹਨਾਂ ਦਾ ਬਤੀਤ ਕੀਤਾ ਤੇ Gurdas Maan ਸਾਹਿਬ ਦੀਆਂ ਬੜੀਆਂ ਹੀ ਨਿੱਜੀ ਤੌਰ ਤੇ ਗੱਲਾਂ ਜਾਣਦੇ ਨੇ ਤੇ ਬਾਕੀ ਜੋ ਅਵਾਰਡ ਉਹਨਾਂ ਨੂੰ ਮਿਲ ਰਿਹਾ, ਵਾਰਿਸ ਸ਼ਾਹ ਨਾਮ ਦਾ ਜੋ ਐਲਾਨ ਕੀਤਾ, ਉਸ ਬਾਰੇ ਵੀ ਆਪਾਂ ਜਾਣਕਾਰੀ ਹਾਸਲ ਕਰਾਂਗੇ। ਆਓ ਗੱਲਬਾਤ ਕਰਦੇ ਹਾਂ ਐਡਵੋਕੇਟ ਗੁਰਮੀਤ ਮਾਨ ਜੀ ਦੇ ਨਾਲ।
ਆਪਣਾ TV Punjab ਦੀ ਜੋ ਟੀਮ ਤਸ਼ਰੀਫ ਇੱਥੇ ਲੈ ਕੇ ਆਈ ਹੈ, ਮੈਂ ਮਾਨ ਫੈਮਿਲੀ ਦੀ ਤਰਫੋਂ ਆਪਣਾ ਟੀਵੀ ਦਾ ਇੱਥੇ ਪਹੁੰਚਣ 'ਤੇ ਸਵਾਗਤ ਕਰਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਟਾਈਮ ਕੱਢ ਕੇ ਇਸ ਪਿੰਡ ਦੀ, ਜਿੱਥੇ ਇਹੋ ਜਿਹੀਆਂ ਰੂਹਾਂ ਵਸਦੀਆਂ, ਉਸ ਨੂੰ ਆਪਣੇ ਟੀਵੀ ਦੇ ਵਿੱਚ ਕੈਚ ਕਰਨ ਲਈ ਸਮਾਂ ਕੱਢਿਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਈ ਗੁਰਦਾਸ ਦੀ ਜੰਮਪਲ ਤਾਂ ਹੈ ਹੀ, ਉਹ ਤਾਂ ਸਭ ਨੂੰ ਪਤਾ ਹੀ ਹੈ, ਪਰ ਇਹੋ ਜਿਹੀ ਸ਼ਖਸੀਅਤ ਨਾ ਕਦੇ ਪੈਦਾ ਹੋਈ ਹੈ, ਨਾ ਕਦੇ ਪੈਦਾ ਹੋਣੀ ਹੈ। ਰੱਬ ਦਾ ਰੂਪ ਹੈ ਇੱਕ ਕਿਸਮ ਦਾ ਬੰਦਾ ਉਹ, ਫਕੀਰ ਜਿਹਨੂੰ ਕਹਿ ਲਓ। ਮਤਲਬ ਕਿ ਉਹਦੇ ਇੰਨਾ ਵਧੀਆ ਸੁਭਾਅ, ਉਹਦੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਖਟਾਸ ਤਾਂ ਹੈ ਹੀ ਨਹੀਂ ਵੀ ਮੈਂ ਇਸ ਬੰਦੇ ਦਾ ਮਾੜਾ ਸੋਚਣਾ ਹੈ ਜਾਂ ਇਸ ਬੰਦੇ ਦਾ ਮੈਂ ਮਾੜਾ ਕਰਨਾ ਹੈ। ਮਾੜਾ ਸ਼ਬਦ ਤਾਂ ਉਹਦੇ ਜ਼ੁਬਾਨ 'ਤੇ ਕਦੇ ਹੈ ਹੀ ਨਹੀਂ। ਜੇ ਉਹਨੇ ਕਿਸੇ ਬੰਦੇ ਦੇ ਬਾਰੇ ਮਾੜਾ ਸੋਚਿਆ ਹੋਵੇ ਜਾਂ ਮਾੜਾ ਕੀਤਾ ਹੋਵੇ, ਕਦੇ ਵੀ ਨਹੀਂ ਕੀਤਾ। ਸੋ ਇੱਕ ਆਹ ਪਿਛਲੇ ਥੋੜ੍ਹੇ ਦਿਨ ਪਤਾ ਲੱਗਿਆ ਕਿਸੇ ਕੰਟਰੀ ਨੇ ਵਾਰਿਸ ਸ਼ਾਹ ਅਵਾਰਡ ਉਹਨਾਂ ਵਾਸਤੇ ਅਨਾਊਂਸ ਕੀਤਾ ਹੈ। ਬਹੁਤ ਵਧੀਆ ਗੱਲ ਹੈ ਕਿ ਇਹੋ ਜਿਹੇ ਕੰਟਰੀ ਜਿਨ੍ਹਾਂ ਨੇ ਵਾਰਿਸ ਸ਼ਾਹ ਅਵਾਰਡ ਵਾਸਤੇ ਉਹਨਾਂ ਨੂੰ ਅਵਾਰਡ ਵਾਸਤੇ ਅਨਾਊਂਸ ਕੀਤਾ ਹੈ, ਉਹਨਾਂ ਨੂੰ ਚੁਣਿਆ ਹੈ, ਬਹੁਤ ਵਧੀਆ ਗੱਲ ਹੈ। ਅਤੇ ਇਹੋ ਜਿਹੇ ਅਵਾਰਡ ਜਿਹੜੇ ਹੈਗੇ ਮਿਲਣੇ, ਉਹ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਮਿਲਦੇ ਹੈ ਜਿਹੜੀਆਂ ਸ਼ਖਸੀਅਤਾਂ ਆਪਣੇ ਆਪ ਦੇ ਵਿੱਚ ਬਹੁਤ ਬੜੱਪਣ ਰੱਖਦੀਆਂ ਹੋਣ ਅਤੇ ਜਿਨ੍ਹਾਂ ਦੇ ਸਾਰਾ ਵਰਲਡ ਜਿਨ੍ਹਾਂ ਨੂੰ ਚਾਹੁੰਦਾ ਹੋਵੇ ਮਨੋਂ ਵੀ ਇਹ ਇਸ ਤਰ੍ਹਾਂ ਦੇ ਬੰਦੇ ਹੈਗੇ। ਸੋ ਜਿਹੜੀ ਵੀ ਸੰਸਥਾ ਨੇ, ਜਿਹੜੀ ਵੀ ਦੇਸ਼ ਨੇ ਉਹ ਵਾਰਿਸ ਸ਼ਾਹ ਅਵਾਰਡ ਉਹਨਾਂ ਵਾਸਤੇ ਡਿਕਲੇਅਰ ਕੀਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ, ਬਹੁਤ ਸ਼ੁਕਰੀਆ ਉਹਨਾਂ ਦਾ ਵੀ ਉਹਨਾਂ ਨੇ ਬਹੁਤ ਵਧੀਆ ਵਧੀਆ ਉਪਰਾਲਾ ਵੀ ਕੀਤਾ।
ਸੋ ਬਾਕੀ ਗੁਰਦਾਸ ਦਾ ਤਾਂ ਮੁੱਢ ਤੋਂ ਹੀ ਪਤਾ ਹੈ, ਸ਼ਰਾਰਤੀ ਵੀ ਸੀਗਾ, ਇਹ 'ਚ ਵੀ ਕੋਈ ਸ਼ੱਕ ਨਹੀਂ। ਨਿੱਕੇ ਹੁੰਦੇ ਪੜ੍ਹਦੇ ਪਿੰਡ ਵਾਲੇ ਪਾਸੇ ਸਕੂਲ ਸੀ, ਮਾਸਟਰ ਕਰਮ ਚੰਦ ਜੀ, ਕਰਮ ਸਿੰਘ ਮਾਨ ਜਿਹੜੇ ਇਹਨਾਂ ਨੂੰ ਪੜ੍ਹਾਉਂਦੇ ਹੁੰਦੇ ਸੀਗੇ, ਅਤੇ ਉਹਨਾਂ ਦੇ ਚੰਡੇ ਹੋਏ ਮਾਸਟਰ ਪਰਵਾਨਾ ਜੀ, ਮਾਸਟਰ ਆਪਣੇ ਇੱਕ ਹੋਰ ਟੀਚਰ ਸੀ, ਮੈਨੂੰ ਨਾਂ ਨਹੀਂ ਯਾਦ ਰਿਹਾ। ਅਤੇ ਸੋ ਸਾਰੇ ਟੀਚਰ ਸੀ ਜਿਹੜੇ ਬਾਈ ਜੀ ਦੇ, ਉਹ ਬੜੇ ਵਧੀਆ ਟੀਚਰ ਸੀਗੇ, ਜਿਨ੍ਹਾਂ ਦੀ ਬਾਈ ਜੀ ਨੇ ਅਖੀਰ ਤੱਕ ਰਿਸਪੈਕਟ ਕੀਤੀ ਹੈ। ਮਾਸਟਰ ਪਰਵਾਨਾ ਜੀ ਦਾ ਤਾਂ ਜਿੱਥੇ ਇੱਥੇ ਬਾਬਾ ਫਰੀਦ ਜਿਹੜਾ ਕਾਲਜ ਹੈਗਾ, ਉੱਥੇ ਬਾਈ ਦਾ ਫੰਕਸ਼ਨ ਸੀਗਾ ਅਤੇ ਮਾਸਟਰ ਪਰਵਾਨਾ ਜੀ ਵਿੱਚ ਬੈਠੇ ਸੀ, ਅਤੇ ਬਾਈ ਜੀ ਨੂੰ ਕਿਤੇ ਨਿਗਾਹ ਪੈ ਗਈ ਮਾਸਟਰ ਪਰਵਾਨਾ ਜੀ ਵਿੱਚ ਬੈਠੇ ਹੈ, ਅਤੇ ਮੇਰੇ ਖਿਆਲ ਐਡਾ ਵੱਡਾ ਇਕੱਠ, ਐਡਾ ਵੱਡੇ ਸਕੂਲ ਦਾ ਫੰਕਸ਼ਨ, ਕਾਲਜ ਦਾ ਫੰਕਸ਼ਨ ਸੰਸਥਾ ਦਾ, ਅਤੇ ਮਾਸਟਰ ਪਰਵਾਨਾ ਜੀ ਨੂੰ ਆਵਾਜ਼ ਮਾਰ ਕੇ ਮਤਲਬ ਕਿ ਉਹਨਾਂ ਨੇ ਸਟੇਜ 'ਤੇ ਬੁਲਾਇਆ। ਇਸੇ ਤਰ੍ਹਾਂ ਹੀ ਜਿਹੜੇ ਉਹ ਦੂਸਰੇ ਟੀਚਰ ਮਾਸਟਰ ਕੋਚੜ ਜੀ ਸੀਗੇ ਜਾਂ ਹੋਰ ਵੀ ਟੀਚਰ ਸੀ, ਇਸ ਕਰਕੇ ਬਹੁਤ ਰਿਸਪੈਕਟ ਕਰਦੇ ਸੀ ਆਪਦੇ ਗੁਰੂਆਂ ਦੀ। ਨਿੱਕੇ ਹੁੰਦਿਆਂ ਨੇ ਹਜੇ ਵੀ ਉਹਨਾਂ ਦਾ ਕਮਰਾ, ਜਿਹੜੇ ਕਮਰੇ ਦੇ ਵਿੱਚ ਉਹ ਆਪਦਾ ਪ੍ਰੋਗਰਾਮ ਕਰਦੇ ਸੀ ਜਾਂ ਇੱਥੇ ਜਿਮਨਾਸਟਿਕ ਕਰਦੇ ਸੀ, ਜਿਮਨਾਸਟਿਕ ਕਰਨ ਤੋਂ ਬਾਅਦ ਵਿਹਲੇ ਹੋ ਜਾਣਾ, ਉੱਥੇ ਕਮਰੇ ਦੇ ਵਿੱਚ ਉਹ ਉਸੇ ਤਰ੍ਹਾਂ ਹੀ ਸਾਰਾ ਕੁਛ ਮਿਲ ਗਿਆ, ਉਸੇ ਤਰ੍ਹਾਂ ਬਰਕਰਾਰ ਹੈ ਉਹ ਕਮਰਾ, ਉਹ ਰੂਮ। ਜਦੋਂ ਬਾਈ ਜੀ ਆਉਂਦੇ ਆ, ਉਹ ਵੇਖ ਕੇ ਜਾਂਦੇ ਆ ਉਸ ਕਮਰੇ ਨੂੰ, ਸਲਾਮ ਕਰਕੇ ਜਾਂਦੇ ਆ। ਮਗਰ ਜਿਹੜੀ ਵੀ ਚੀਜ਼ ਬਾਈ ਜੀ ਦੇ ਮਨ ਦੇ ਵਿੱਚ ਖੁੱਭ ਜਾਂਦੀ ਸੀਗੀ, ਉਹਨੂੰ ਉਹਨਾਂ ਨੇ ਸਲਾਮ ਜ਼ਰੂਰ ਕਰਨਾ ਹੈ। ਸੋ ਜਦੋਂ ਵੀ ਗਿੱਦੜਬਾਹਾ ਆਉਂਦੇ ਆ, ਉਹ ਉਹਨਾਂ ਨੇ ਉਸ ਕਮਰੇ ਨੂੰ ਸਲਾਮ ਜ਼ਰੂਰ ਕਰਕੇ ਜਾਣਾ ਹੈ। ਤੋ ਇਸੇ ਤਰ੍ਹਾਂ ਹੀ ਮਤਲਬ ਕਿ ਉਹਨਾਂ ਦਾ ਇਹ ਜੀਵਨ ਸ਼ੁਰੂ ਹੋਇਆ। ਨਿੱਕੇ ਜਦੋਂ ਵਿਹਲੇ ਹੋ ਜਾਂਦੇ ਸੀ ਅੱਜ ਜਿਮਨਾਸਟਿਕ ਤੋਂ, ਤਾਂ ਇੱਕ ਕਮਰੇ 'ਚ ਬਹਿ ਜਾਂਦੇ ਸੀ, ਡੈਸਕ ਹੁੰਦੇ ਸੀ, ਡੈਸਕ ਲੈ ਕੇ ਖੜਕਾਉਣ ਬਹਿ ਜਾਂਦੇ ਸੀ, ਉਹ ਡੈਸਕ 'ਤੇ ਹੀ ਗਾਈ ਜਾਂਦੇ ਸੀਗੇ। ਤੇ ਇੱਕ ਵਾਰ ਕੀ ਹੋਇਆ, ਵੈਸਟਰਨ TV ਦੀ ਜਿਹੜੀ ਕੰਪਨੀ ਦੀ ਟੇਪ ਰਿਕਾਰਡਰ ਸਾਰਿਆਂ ਨਾਲੋਂ ਪਹਿਲਾਂ ਆਈ ਸੀ। ਉਹ ਵੈਸਟਰਨ TV ਕੰਪਨੀ ਦੀ ਜਿਹੜੀ ਕੰਪਨੀ ਦੇ ਵਿੱਚ ਇਹਨਾਂ ਨੇ ਸਾਰਿਆਂ ਨਾਲੋਂ ਪਹਿਲਾਂ ਉਹ ਗੀਤ ਜਿਹੜੇ ਸੀਗੇ ਸਕੂਲ 'ਚ ਬੈਠ ਕੇ ਉਸ ਕਮਰੇ ਦੇ ਵਿੱਚ ਉਹ ਰਿਕਾਰਡ ਕੀਤੇ ਸੀ। ਅਤੇ ਉਦੋਂ ਲੋਕਾਂ ਨੂੰ ਪਤਾ ਨਹੀਂ ਸੀ ਵੀ ਕੋਈ ਇਹੋ ਜਿਹੀ ਚੀਜ਼ ਆਈ ਹੈ ਜਿਹੜੀ ਆਪਣੇ ਆਪ ਹੀ ਆਵਾਜ਼ ਭਰਦੀ ਹੈ, ਆਪਣੇ ਆਪ ਹੀ ਗਾਉਂਦੀ ਹੈ, ਆਪਣੇ ਆਪ ਹੀ ਸੁਣਾਉਂਦੀ ਹੈ। ਤਾਂ ਉਹਦੇ ਵਿੱਚ ਫਿਰ ਬਾਈ ਜੀ ਹੋਰਾਂ ਨੇ ਗੀਤ ਟੁੱਟ ਗਈ ਤੜਕ ਕਰਕੇ ਜਾਂ ਹੋਰ ਦੋ ਤਿੰਨ ਗੀਤ ਲੈ ਕੇ ਫਿਰ ਉਹ ਸਾਰੇ ਪਿੰਡ ਦੇ ਵਿੱਚ ਉਹਨੂੰ ਘੁਮਾਇਆ। ਬੜਾ ਰਸ਼ ਅਤੇ ਲੋਕ ਦਬਗੜ ਦਗੜ ਦਗੜ ਕਰਦੇ, ਜਿਵੇਂ ਪੂਰੀ ਧੂੜ ਗਲੀਆਂ 'ਚ ਉੱਡਦੀ ਹੁੰਦੀ ਹੈ। ਅਤੇ ਲੋਕ ਵੇਖਦੇ ਸੀ ਵੀ ਯਾਰ ਇਹੋ ਜਿਹੀ ਕੀ ਚੀਜ਼ ਹੈਗੀ ਜਿਹੜੀ ਵੀ ਆਪੇ ਗਾਉਂਦੀ ਹੈ, ਆਪੇ ਭਰਦੀ ਹੈ, ਆਪੇ ਸੁਣਾਉਂਦੀ ਹੈ। ਸੋ ਬਾਈ ਜੀ ਨੇ ਉਹਨਾਂ ਵੇਲਿਆਂ ਦੇ ਵਿੱਚ ਵੈਸਟਰਨ TV ਦੀ ਜਿਹੜੀ ਟੇਪ ਰਿਕਾਰਡਰ ਸੀ ਉਹਦੇ ਉੱਤੇ ਗਾਇਆ। ਫਿਰ ਦੂਰਦਰਸ਼ਨ ਦੇ ਉੱਤੇ ਸ਼ੁਰੂਆਤ ਕੀਤੀ। ਇਸੇ ਤਰ੍ਹਾਂ ਹੀ ਜਿਹੜਾ ਸੀ ਉਹਨਾਂ ਦਾ ਸਿਲਸਿਲਾ ਹੈਗਾ ਇਹ ਚੱਲਦਾ ਰਿਹਾ ਅਤੇ ਅੱਜ ਤੁਹਾਡੇ ਸਾਹਮਣੇ ਦੇਖੋ ਕਿੰਨੀਆਂ ਬੁਲੰਦੀਆਂ 'ਤੇ ਉਸ ਸ਼ਖਸੀਅਤ ਨੂੰ ਲੋਕ ਪਿਆਰ ਕਰਦੇ ਹੈ। ਆਪ ਵੀ ਬਹੁਤ ਸ਼ਖਸੀਅਤ ਪਿਆਰ ਕਰਦੇ ਹੈ, ਛੋਟੇ ਬੱਚਿਆਂ ਨੂੰ ਬੜਾ ਪਿਆਰ ਕਰਦੇ। ਉਹ ਹਰੇਕ ਜੀਵ, ਕੋਈ ਵੀ ਜੀਵ ਹੈ, ਕੋਈ ਵੀ ਜਾਨਵਰ ਹੈ, ਉਹਦੇ ਵਿੱਚ ਮੰਨਦੇ ਆ ਵੀ ਕਿਸੇ ਜੀਵ ਨੂੰ, ਕੋਈ ਮੱਖੀ ਵੀ ਹੈ ਵੀ ਉਹਨੂੰ ਵੀ ਮਾਰਨਾ ਗੁਨਾਹ ਹੈ ਯਾਰ, ਵੀ ਇਹਦੇ ਵਿੱਚ ਵੀ ਪਤਾ ਨਹੀਂ ਕਿਸ ਤਰ੍ਹਾਂ ਦਾ ਰੂਪ ਹੋਊਗਾ, ਇਹ ਕਿਸ ਰੂਪ ਦੇ ਵਿੱਚ ਇੱਥੇ ਆਈ ਹੋਊਗੀ। ਕੀੜੀ ਹੈ, ਇਹ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਆਈ ਹੋਊਗੀ। ਇਸ ਤਰ੍ਹਾਂ ਦਾ ਵੀ ਮਤਲਬ ਕਿ ਉਹ ਸਮਝਦੇ ਆ ਵੀ ਇਸ ਤਰ੍ਹਾਂ ਦੇ ਜਾਨਵਰ ਨੂੰ ਵੀ ਮਾਰਨਾ ਯਾਰ ਗੁਨਾਹ ਹੈ। ਸੋ ਇਸ ਤਰ੍ਹਾਂ ਦੇ ਬੰਦੇ ਦੀ ਇਸ ਤਰ੍ਹਾਂ ਦੀ ਸੋਚ ਲੈ ਕੇ ਚੱਲਣਾ, ਅਤੇ ਰੱਬ ਨੇ ਬੜੀ ਵਧੀਆ ਉਹਨਾਂ ਨੂੰ ਦਾਤ ਬਖਸ਼ੀ ਹੈ ਕਿ ਅੱਜ ਉਹ ਸਾਰੇ ਵਰਲਡ ਦੇ ਵਿੱਚ ਉਹਨਾਂ ਦਾ ਨਾਮ ਹੈ।
ਅੱਜ ਅਸੀਂ ਵਿਸ਼ੇਸ਼ ਪੇਸ਼ਕਸ਼ ਦੇ ਵਿੱਚ ਮਹਾਨ ਗਾਇਕ Gurdas Maan ਸਾਹਿਬ ਬਾਰੇ ਗੱਲਬਾਤ ਕੀਤੀ ਹੈ। ਅਗਰ ਆਪਾਂ ਗਿੱਦੜਬਾਹੇ ਦੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਅਗਰ ਪਾਕਿਸਤਾਨ ਵੱਲੋਂ ਵਾਰਿਸ ਸ਼ਾਹ ਇੰਟਰਨੈਸ਼ਨਲ ਅਵਾਰਡ Gurdas Maan ਨੂੰ ਸਨਮਾਨਿਤ ਕੀਤਾ ਜਾ ਰਿਹਾ ਤਾਂ ਇਹ ਗਿੱਦੜਬਾਹਾ ਦੇ ਲਈ ਮਾਣ ਦੀ ਗੱਲ ਹੈ। ਪਰ ਇਸ ਦੇ ਨਾਲ ਹੀ ਅਗਰ ਮੈਂ ਆਪਦਾ ਨਿੱਜੀ ਤੌਰ ਤੇ ਵਿਊ ਦੱਸਾਂ ਤਾਂ Gurdas Maan ਸਾਹਿਬ ਦਾ ਜੋ ਕੱਦ ਹੈ, ਉਸ ਦੇ ਹਿਸਾਬ ਦੇ ਨਾਲ ਕੋਈ ਵੀ ਅਵਾਰਡ ਉਹਨਾਂ ਨੂੰ ਦੇਣਾ ਉਸ ਅਵਾਰਡ ਦਾ ਹੀ ਸਨਮਾਨ ਹੈ। ਕਿਉਂਕਿ Gurdas Maan ਸਾਹਿਬ ਨੇ ਬੜੇ ਲੰਮੇ ਸਮੇਂ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ ਔਰ ਪੰਜਾਬ ਨੂੰ ਇਹੋ ਜਿਹੀ ਦੇਣ ਦਿੱਤੀ ਹੈ ਜਿਸ ਦਾ ਸ਼ਾਇਦ ਸਾਨੂੰ ਕਦੇ ਜ਼ਿਕਰ ਵੀ ਨਾ ਹੋਇਆ ਹੋਵੇ, ਸਾਨੂੰ ਪਤਾ ਵੀ ਨਾ ਲੱਗਿਆ ਹੋਵੇ। ਮੈਂ ਦੱਸਣਾ ਚਾਹੁੰਦਾ ਕਿ ਇੱਕ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ ਡੁਇਟ ਗੀਤਾਂ ਦਾ ਦੌਰ ਸੀ ਔਰ ਉਹ ਲੰਮਾ ਦੌਰ ਚੱਲਦਾ ਆਇਆ ਤੇ ਕੁਝ ਸਮਾਂ ਇਹੋ ਜਿਹਾ ਸੀ ਜਿਵੇਂ ਕਿ ਤੁਸੀਂ ਇੱਕ ਇਸੇ ਪ੍ਰੋਗਰਾਮ ਦੇ ਵਿੱਚ ਇੱਕ ਸ਼ਖਸ ਵੱਲੋਂ ਸੁਣਿਆ ਵੀ ਹੈ ਕਿ ਕੁਝ ਗੀਤ ਅਜਿਹੇ ਉਦੋਂ ਆਉਂਦੇ ਸਨ ਜਿਹੜੇ ਕਿ ਪਰਿਵਾਰ ਦੇ ਵਿੱਚ ਬੈਠ ਕੇ ਸੁਣੇ ਨਹੀਂ ਜਾਂਦੇ ਸੀ। ਉਸ ਦੌਰ ਦੇ ਵਿੱਚੋਂ ਨਿਕਲ ਕੇ Gurdas Maan ਨਾਮ ਦਾ ਇੱਕ ਅਜਿਹਾ ਕਲਾਕਾਰ ਉੱਭਰ ਕੇ ਸਾਹਮਣੇ ਆਇਆ ਜਿਸ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਬਿਲਕੁਲ ਹੀ ਬਦਲ ਕੇ ਰੱਖ ਦਿੱਤਾ ਸੀ। ਉਹ ਦੌਰ ਜਦੋਂ Gurdas Maan ਸਾਹਿਬ ਨੇ ਆਪਣੀ ਗਾਇਕੀ ਦੀ ਬਦੌਲਤ, ਆਪਣੀ ਕਲਮ ਦੀ ਬਦੌਲਤ ਪੰਜਾਬ ਨੂੰ ਅਜਿਹੇ ਗੀਤ ਦਿੱਤੇ ਜਿਹੜੇ ਕਿ ਪਰਿਵਾਰਾਂ ਦੇ ਵਿੱਚ ਬਹਿ ਕੇ ਸੁਣੇ ਜਾ ਸਕਦੇ ਸੀ, ਜਿਨ੍ਹਾਂ ਦੇ ਵਿੱਚ ਪੰਜਾਬ ਦੀ ਝਲਕ ਆਮ ਵੇਖੀ ਜਾ ਸਕਦੀ ਸੀ। Gurdas Maan ਸਾਹਿਬ ਨੇ ਹਰੇਕ ਰੰਗ ਦਾ ਗੀਤ ਗਾਇਆ, ਜਿੱਥੇ ਪੰਜਾਬੀ ਮਾਂ ਬੋਲੀ ਲਈ ਗੀਤ ਗਾਏ ਆ, ਉੱਥੇ ਹੀ ਅਗਰ ਜਿੱਥੇ ਗੱਲ ਕਰ ਲਈਏ ਉਹਨਾਂ ਦੇ ਅਧਿਆਤਮਿਕ ਪੱਖ ਬਾਰੇ ਤਾਂ ਸਰਬੰਸਦਾਨੀਆਂ ਵੀ ਗੀਤ ਉਹਨਾਂ ਦਾ ਮਕਬੂਲ ਹੋਇਆ। ਇਸ ਤੋਂ ਇਲਾਵਾ ਉਹਨਾਂ ਦੇ ਜਿੰਨੇ ਵੀ ਗੀਤ ਰਹੇ ਨੇ, ਤਕਰੀਬਨ ਤਕਰੀਬਨ ਹਰੇਕ ਗੀਤ ਦੇ ਵਿੱਚ ਜੋ ਫਕੀਰੀ ਆ ਉਹ ਝਲਕਦੀ ਜਿਹੜੀ ਆ ਉਹ ਨਜ਼ਰ ਆਉਂਦੀ ਰਹੀ। ਸੋ ਅੱਜ ਜਿਸ ਜਗ੍ਹਾ ਤੇ ਅਸੀਂ ਖੜੇ ਆ ਇਹ ਗਿੱਦੜਬਾਹਾ ਪਿੰਡ ਦਾ ਸ਼ਮਸ਼ਾਨ ਘਾਟ ਹੈ ਤੇ ਇੱਥੇ Gurdas Maan ਸਾਹਿਬ ਨੇ ਇਸ ਸ਼ਮਸ਼ਾਨ ਘਾਟ ਦੇ ਕੁਝ ਹਾਲਾਤ ਬਹੁਤ ਮਾੜੇ ਸਨ, ਇੱਥੋਂ ਦੀ ਦੇਖ ਰੇਖ ਜੋ ਹੈ, ਇੱਥੋਂ ਦੀ ਚਾਰ ਦੀਵਾਰੀ ਹੈ, ਉਹ ਉਸੇ ਪਰਿਵਾਰ ਵੱਲੋਂ, ਮਾਨ ਪਰਿਵਾਰ ਵੱਲੋਂ ਹੀ ਕੀਤੀ ਗਈ।
ਅੱਜ ਵੀ ਗਿੱਦੜਬਾਹਾ ਦਾ ਇੱਕ ਇੱਕ ਸ਼ਖਸ Gurdas Maan ਦੀ ਤਾਰੀਫ ਕਰਦਾ। ਉਹ ਇਸੇ ਕਰਕੇ ਕਿਉਂਕਿ ਕਿਰਦਾਰ ਬਹੁਤ ਉੱਚਾ ਹੈ, ਕਲਮ ਬਹੁਤ ਉੱਚੀ ਹੈ ਤੇ ਗਾਇਕੀ ਬਹੁਤ ਉੱਚੀ ਹੈ। ਸੋ ਦੋਸਤੋ, ਇਹਨਾਂ ਤਮਾਮ ਗੱਲਬਾਤ ਦੇ ਤੋਂ ਬਾਅਦ ਜੋ ਅਗਰ ਅਸੀਂ ਇਸ ਪ੍ਰੋਗਰਾਮ ਦਾ ਨਿਚੋੜ ਕੱਢੀਏ ਤਾਂ ਇਹੀ ਹੋਵੇਗਾ ਕਿ Gurdas Maan ਨੇ ਜੋ ਪੰਜਾਬੀ ਮਾਂ ਬੋਲੀ ਨੂੰ ਦੇਣ ਦਿੱਤੀ ਹੈ, ਉਹ ਕਦੇ ਵੀ ਭੁਲਾਈ ਨਹੀਂ ਜਾ ਸਕਦੀ ਔਰ ਇਤਿਹਾਸ ਦੇ ਪੰਨਿਆਂ ਦੇ ਵਿੱਚ Gurdas Maan ਦਾ ਨਾਮ ਜੋ ਹੈ ਉਹ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾ ਚੁੱਕਿਆ ਹੈ। ਇਹ ਕਹਿਣਾ ਕਿ Gurdas Maan ਸਾਹਿਬ ਇੱਕ ਆਮ ਕਲਾਕਾਰਾਂ ਵਰਗੇ ਕਲਾਕਾਰ, ਬਟ ਕਿਤੇ ਨਾ ਕਿਤੇ ਇਹ ਗੱਲ ਅਤਕਥਨੀ ਹੋਵੇਗੀ, ਕਿਉਂਕਿ Gurdas Maan ਇੱਕ ਅਜਿਹਾ ਕਲਾਕਾਰ ਹੈ ਜਿਸ ਨੇ ਸਾਰੀਆਂ ਹੱਦਾਂ ਤੋੜ ਕੇ ਇੱਕ ਬਹੁਤ ਚੰਗਾ ਪਰਫਾਰਮਰ, ਬਹੁਤ ਚੰਗਾ ਗਾਇਕ ਤੇ ਬਹੁਤ ਚੰਗਾ ਲਿਖਾਰੀ ਬਣ ਕੇ ਦੁਨੀਆ ਦੇ ਸਾਹਮਣੇ ਪੇਸ਼ ਹੋਏ ਹੈ ਤੇ ਸਾਰੀਆਂ ਹੱਦਾਂ ਤੋੜ ਕੇ ਉਹਨਾਂ ਨੇ ਜੋ ਪਿਆਰ ਦਾ ਬੀਜ ਜਿਹੜਾ ਬੋਇਆ ਹੈਗਾ, ਉਹ ਵਾਕਈ ਕਾਬਲੇ ਤਾਰੀਫ ਹੈ। ਇਸੇ ਦੇ ਨਾਲ ਹੀ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਚਾਹੁੰਦਾ ਹਾਂ। ਸਤਿ ਸ਼੍ਰੀ ਅਕਾਲ।